ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਕੱਟ ਪੀਸਾਂ ਤੇ, ਪਲੇਨ ਕੱਟ ਪੀਸਾਂ ਤੇ ਰਹਿਣ ਵਾਲੀ ਆ। ਅੱਜ ਦੁਸ਼ਹਿਰੇ ਦੀ ਆਫਰ ਤੇ ਵੱਡਾ ਆਫਰ ਦੇ ਰਹੇ ਹਾਂ ਅੱਜ ਵਾਲੇ ਪਲੇਨ ਪੀਸਾਂ ਤੇ। ਅਸੀਂ ਸਭ ਤੋਂ ਪਹਿਲਾਂ ਦਿਖਾਵਾਂਗੇ ਤੁਹਾਨੂੰ ਬਰਬਰੀ, ਸ਼ਿਮਰ ਬਰਬਰੀ ਹੈ ਜੀ। ਅਸੀਂ ਇੱਕ ਸੌ ਪੈਂਹਠ ਰੁਪਏ ਪਰ ਮੀਟਰ ਵਾਲਾ ਪੀਸ ਇਹ ਵੀ ਤੁਹਾਨੂੰ ਆਫਰ 'ਚ ਦੇ ਰਹੇ ਹਾਂ, ਸਿਰਫ ਇੱਕ ਸੌ ਵੀਹ ਰੁਪਏ ਪਰ ਮੀਟਰ। ਸ਼ਿਮਰ ਬਰਬਰੀ ਬਿਲਕੁਲ ਓਰੀਜਨਲ ਵਾਲੀ ਭੁਪਿੰਦਰਾ ਬ੍ਰਾਂਡ ਦੀ ਰਹਿਣੀ ਹੈ ਜੀ, ਤੇ ਇੱਕ ਸੌ ਪੈਂਹਠ ਰੁਪਏ ਪਰ ਮੀਟਰ ਹੈ, ਤੁਹਾਨੂੰ ਦੇ ਰਹੇ ਹਾਂ ਸਿਰਫ ਇੱਕ ਸੌ ਵੀਹ ਰੁਪਏ ਪਰ ਮੀਟਰ ਆਫਰ ਦੇ ਵਿੱਚ। ਤੇ ਅੱਜ ਦੇ ਜਿਹੜੇ ਰਹਿਣਗੇ plain piece, crush, crunchy crush ਤੇ ਵੈਲਵਟ, ਠੀਕ ਹੈ ਜੀ, ਤੇ ਕਾਫੀ ਤਰ੍ਹਾਂ ਦਾ ਸਟੱਫ ਰਹਿਣਾ ਜੀ, ਤੇ ਗਲਾਸ ਸਿਲਕ ਵੀ ਰਹਿਣਾ ਜੀ, ਠੀਕ ਹੈ ਜੀ। ਕਾਫੀ ਤਰ੍ਹਾਂ ਦੇ ਪੀਸ ਹੈ, ਇਹ ਵੀ ਸਾਰੇ ਤੁਹਾਨੂੰ ਅੱਜ ਆਫਰ ਦੇ ਵਿੱਚ ਦੇ ਰਹੇ ਆ। ਲਓ ਜੀ, ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਅੱਜ ਦੇ ਜਿਹੜੇ ਪਲੇਨ ਪੀਸ ਰਹਿਣਗੇ, ਕ੍ਰਸ਼ ਵਗੈਰਾ ਦੇ ਪਲੇਨ ਪੀਸ ਰਹਿਣਗੇ, ਔਰਗੈਂਜ਼ਾ ਦੇ ਰਹਿਣਗੇ ਜੀ, ਗਲਾਸ ਸਿਲਕ ਦੇ ਰਹਿਣਗੇ। ਇਹਨਾਂ ਤੇ ਵੱਡੀ ਆਫਰ ਹੈ, ਜੇਕਰ ਤੁਸੀਂ ਇੱਕ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਡੇਢ ਸੌ ਦਾ ਪੈਣਾ। ਚਾਰ ਪਲੱਸ ਪੀਸ ਹੈ ਜੀ, ਜਿਹੜੀ ਕੱਟ ਰਹੂਗੀ ਚਾਰ ਪਲੱਸ ਹੈ ਤੇ ਚਾਰ ਵੀ ਹੋ ਸਕਦੀ ਹੈ, ਚਾਰ ਪਲੱਸ ਵੀ ਹੈ, ਠੀਕ ਹੈ ਜੀ। ਵੱਡੀ ਆਫਰ ਹੈ ਜੀ ਇਹਨਾਂ ਪੀਸਾਂ ਤੇ। ਜੇਕਰ ਤੁਸੀਂ ਤਿੰਨ ਪੀਸ ਲਓਗੇ ਸਾਡੇ ਕੋਲੋਂ ਤਾਂ ਤੁਹਾਨੂੰ ਸਿਰਫ ਇੱਕ ਪੀਸ ਦਿੱਤਾ ਜਾਊਗਾ ਇੱਕ ਸੌ ਪੱਚੀ ਦੇ ਵਿੱਚ, ਠੀਕ ਹੈ ਜੀ। ਵੱਡੀ ਆਫਰ ਹੈ ਦੁਸ਼ਹਿਰੇ ਵਾਲੇ ਦਿਨ ਤੇ ਇੱਕ ਸੌ ਪੱਚੀ ਦਾ ਪੀਸ ਦਿੱਤਾ ਜਾਊਗਾ ਜੇਕਰ ਤੁਸੀਂ ਤਿੰਨ ਪੀਸ ਲੈ ਰਹੇ ਹੋ, ਠੀਕ ਹੈ ਜੀ। ਤੇ ਸ਼ਿਮਰ ਬਰਬਰੀ ਦੇ ਪੀਸਾਂ ਤੇ ਵੀ ਆਫਰ ਹੈ ਜੀ, ਸਿਰਫ ਇੱਕ ਸੌ ਵੀਹ ਰੁਪਏ ਪਰ ਮੀਟਰ ਹੀ ਦੇ ਰਹੇ ਹਾਂ ਤੁਹਾਨੂੰ ਅਸੀਂ ਇੱਕ ਸੌ ਪੈਂਹਠ ਰੁਪਏ ਪਰ ਮੀਟਰ ਵਾਲਾ ਸਟੱਫ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ, ਪਹਿਲਾਂ ਸ਼ਿਮਰ ਬਰਬਰੀ ਚੈੱਕ ਕਰੋ ਜੀ। ਸਟੱਫ ਤੁਹਾਨੂੰ ਚੈੱਕ ਕਰਵਾ ਦਈਏ, ਭੁਪਿੰਦਰਾ ਬ੍ਰਾਂਡ ਦਾ ਬਿਲਕੁਲ ਓਰੀਜਨਲ ਵਾਲਾ ਸਟੱਫ ਰਹਿਣਾ। ਇਹਦੇ ਉੱਪਰ ਹੈਂਡ ਵਰਕ ਵੀ ਹੋਊਗਾ ਜੀ, ਠੀਕ ਹੈ ਜੀ। ਹੈਂਡ ਵਰਕ ਵੀ ਹੋਣਾ, ਨੀਡਲ ਵਰਕ ਵੀ ਹੋਣਾ ਤੇ ਥ੍ਰੈਡ ਵਰਕ ਵੀ ਹੋਣਾ, ਕਿਸੇ ਵੀ ਤਰ੍ਹਾਂ ਦਾ ਵਰਕ ਹੋ ਸਕਦਾ ਹੈ। ਤੇ ਦਿਖਾ ਦਿੰਨੇ ਆ, ਇਹ ਪ੍ਰਿੰਟਡ ਸ਼ਿਮਰ ਬਰਬਰੀ ਹੈ, ਲੱਚੇ ਨਜ਼ਦੀਕ ਤੋਂ ਚੈੱਕ ਕਰ ਲਓ ਜੀ। ਐਦਾਂ ਇਹਦੇ ਉੱਪਰ ਹੈਂਡ ਵਰਕ ਹੋਇਆ ਵਾ, ਤੁਸੀਂ ਵੀ ਇਹਦੇ ਉੱਪਰ ਹੈਂਡ ਪਲੇਨ ਦੇ ਉੱਪਰ ਹੈਂਡ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣਦਾ ਜੀ। ਇਹ ਸ਼ਿਮਰ ਬਰਬਰੀ ਹੈਗੀ ਆ ਸੈਲਫ ਦੇ ਵਿੱਚ ਪ੍ਰਿੰਟਡ, ਤੇ ਇਦਾਂ ਤੁਸੀਂ ਵੀ ਹੈਂਡ ਵਰਕ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਪਹਿਲਾ ਪੀਸ ਚੈੱਕ ਕਰੋ ਜੀ, ਕੱਟ ਰਹੂਗੀ ਦੋ ਤੋਂ ਲੈ ਕੇ ਚਾਰ, ਸਾਢੇ ਚਾਰ, ਤਿੰਨ ਦੀ ਕੱਟ ਰਹਿਣੀ ਹੈ। ਦੋ ਮੀਟਰ ਦਾ ਪੀਸ ਹੈ ਜੀ। ਲਓ ਜੀ, ਇੱਕ ਫਰੋਜ਼ੀ ਕਲਰ ਦਾ ਪੀਸ ਹੋਣਾ, ਦੋ ਮੀਟਰ ਦਾ ਪੀਸ ਰਹੂਗਾ ਜੀ ਇਹ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਸੋਹਣਾ ਕਲਰ ਹੈ, ਇੰਗਲਿਸ਼ ਕਲਰ ਆਉਣਗੇ ਜੀ। ਤੇ ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹਦੀ ਜਿਹੜੀ ਕੱਟ ਰਹਿਣੀ ਹੈ ਇਹ ਸਵਾ ਦੋ ਮੀਟਰ ਦੀ ਰਹਿਣੀ ਹੈ ਤੇ ਇਹ ਦੋ ਮੀਟਰ ਦਾ ਪੀਸ ਹੈ। ਦੋ ਪੀਸ ਲੈ ਸਕਦੇ ਹੋ, ਸਵਾ ਦੋ ਮੀਟਰ ਤੇ ਦੋ ਮੀਟਰ ਦਾ ਪੀਸ ਹੈ ਜੀ। ਲਓ ਜੀ, ਠੀਕ ਹੈ ਜੀ, ਦੋ ਮੀਟਰ ਦਾ ਪੀਸ ਹੈ ਤੇ ਸਵਾ ਦੋ ਮੀਟਰ ਦਾ ਪੀਸ ਹੈ। ਇਹ ਆਊਗਾ ਜੀ ਗ੍ਰੇ ਕਲਰ ਦੇ ਵਿੱਚ, ਇਹ ਵੀ ਦੋ ਮੀਟਰ ਦਾ ਪੀਸ ਮਿਲੂਗਾ। ਇਹ ਢਾਈ ਮੀਟਰ ਦਾ ਪੀਸ ਮਿਲੂਗਾ ਜੀ ਤੁਹਾਨੂੰ, ਦੋ ਮੀਟਰ ਦਾ ਪੀਸ ਮਿਲਣਾ ਤੁਹਾਨੂੰ, ਤੇ ਇਹ ਵੀ ਦੋ ਮੀਟਰ ਦਾ ਪੀਸ ਮਿਲਣਾ ਜੀ। ਗ੍ਰੇ ਕਲਰ ਆਉਣਾ ਜੀ, ਬਹੁਤ ਹੀ ਸੋਹਣਾ ਇੰਗਲਿਸ਼ ਕਲਰ।
ਬਹੁਤ ਸੋਹਣਾ ਨੀਡਲ ਵਰਕ ਹੋਣਾ ਜੀ। ਤੁਹਾਨੂੰ ਅਸੀਂ ਸੂਟ ਵੀ ਦਿਖਾਵਾਂਗੇ, ਇੱਕ ਨੀਡਲ ਵਰਕ 'ਚ ਅਸੀਂ ਸੂਟ ਰੈਡੀ ਹੋਇਆ ਜੀ, ਉਹ ਵੀ ਦਿਖਾਵਾਂਗੇ। ਇਹਦੇ ਉੱਪਰ ਵੀ ਤੁਸੀਂ ਇਦਾਂ ਦਾ ਵਰਕ ਕਰਵਾ ਸਕਦੇ ਹੋ। ਇਹ ਰਹੂਗਾ ਜੀ ਤਿੰਨ ਮੀਟਰ ਦਾ ਪੀਸ, ਇਹ ਵੀ ਤਿੰਨ ਮੀਟਰ ਦਾ। ਇਹ ਤੁਸੀਂ ਆਪਸ ਵਿੱਚ ਕੰਟਰਾਸਟ ਕਰਕੇ ਸੂਟ ਲੈ ਸਕਦੇ ਹੋ, ਮੈਚਿੰਗ ਬਣਾ ਸਕਦੇ ਹੋ ਜੀ। ਸਟਾਫ ਬਿਲਕੁਲ ਬੈਸਟ ਓਰੀਜਨਲ ਕੁਆਲਿਟੀ ਦਾ ਰਹਿਣਾ। ਨਜ਼ਦੀਕ ਤੋਂ ਤੁਸੀਂ ਇਹਦੀ ਕੰਨੀ ਚੈੱਕ ਕਰ ਸਕਦੇ ਹੋ, ਗੋਲਡਨ ਕੰਨੀ ਹੈ ਜੀ ਇਹਦੀ। ਓਰੀਜਨਲ ਵਾਲਾ ਸਟਾਫ ਰਹਿਣਾ ਬਿਲਕੁਲ। ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਰਹੇ ਹਾਂ ਜੀ, ਵੱਡੀ ਆਫਰ ਦੁਸ਼ਹਿਰੇ ਤੇ। ਦੋ ਪੀਸ ਲੈ ਸਕਦੇ ਹੋ ਮੈਚਿੰਗ ਕਰਕੇ। ਲਓ ਜੀ, ਲਓ ਜੀ, ਅਗਲਾ ਪੀਸ ਚੈੱਕ ਕਰੋ ਜੀ। ਇਹ ਸੈਲਫ ਦੇ ਸ਼ਿਮਰ ਬਰਬਰੀ ਹੈ ਤੇ ਸੈਲਫ ਦੇ ਵਿੱਚ ਵੀ ਹੈ। ਲਓ, ਇਹ ਸੈਲਫ ਦੇ ਵਿੱਚ ਵੀ ਰਹਿਣਾ ਤੇ ਸ਼ਿਮਰ ਬਰਬਰੀ ਰਹਿਣਾ। ਤੇ ਇਹ ਵਾਲਾ ਰਹੂਗਾ ਚਾਰ ਮੀਟਰ ਦਾ ਪੀਸ, ਇਹ ਰਹੂਗਾ ਸਵਾ ਦੋ ਮੀਟਰ ਦਾ ਪੀਸ। ਇਹ ਸ਼ਰਟ ਬਣਾ ਲਓ, ਇਹ ਬਾਟਮ ਬਣਾ ਲਓ, ਇਹਦੇ ਵਿੱਚੋਂ ਹੀ ਤੁਸੀਂ ਦੁਪੱਟਾ ਐਡਜਸਟ ਕਰ ਸਕਦੇ ਹੋ ਜੀ, ਕੰਟਰਾਸਟ ਬਣਾ ਸਕਦੇ ਹੋ ਤੁਸੀਂ। ਚਾਰ ਮੀਟਰ ਦਾ ਪੀਸ ਹੈ, ਇਹ ਰਹੂਗਾ ਜੀ ਸਵਾ ਦੋ ਮੀਟਰ ਦਾ ਪੀਸ। ਲਓ ਜੀ, ਇਹ ਰਹੂਗਾ ਲੈਮਨ ਕਲਰ ਦਾ ਪੀਸ ਹੈ ਜੀ, ਇਹ ਵੀ ਦੋ ਮੀਟਰ ਦਾ ਪੀਸ ਰਹਿਣਾ ਜੀ ਲੈਮਨ ਕਲਰ ਦਾ। ਇਹ ਫਰੋਜੀ ਕਲਰ ਦੇ ਪੀਸ ਆ ਗਏ ਜੀ, ਇਹ ਪੀਸ ਰਹਿਣਾ ਚਾਰ ਮੀਟਰ ਦਾ, ਦੋ ਮੀਟਰ ਦਾ ਪੀਸ ਰਹੂਗਾ ਤੇ ਚਾਰ ਮੀਟਰ ਦਾ ਪੀਸ ਰਹੂਗਾ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਇੰਗਲਿਸ਼ ਕਲਰ ਹੈ। ਇਹ ਵਾਲਾ ਸਟੱਫ ਰਹੂਗਾ ਜੀ ਸਾਢੇ ਅੱਠ ਮੀਟਰ। ਸਾਢੇ ਅੱਠ ਮੀਟਰ ਦੇ ਵਿੱਚ ਕਈ ਮੇਰੀਆਂ ਭੈਣਾਂ ਦੋ ਸੂਟ ਰੈਡੀ ਕਰ ਸਕਦੀਆਂ ਸੇਮ ਇੱਕੋ ਜਿਹੇ, ਚਾਹੇ ਵਿੱਚੋਂ ਦੁਪੱਟਾ ਬਣਾ ਲਓ। ਸਾਢੇ ਅੱਠ ਮੀਟਰ ਕੱਪੜਾ ਮਿਲੂਗਾ ਜੀ ਤੁਹਾਨੂੰ ਸ਼ਿਮਰ ਬਰਬਰੀ ਦੇ ਵਿੱਚ। ਲਓ ਜੀ, ਇਹ ਵਾਲਾ ਪੀਸ ਦੇਖੋ, ਦੋ ਮੀਟਰ ਦਾ ਪੀਸ ਹੈ, ਇਹ ਸਵਾ ਦੋ ਮੀਟਰ ਦਾ ਪੀਸ ਹੈ। ਇਹ ਵੀ ਤੁਸੀਂ ਏਦਾਂ ਕੰਟਰਾਸਟ ਸੂਟ, ਦੋ ਪਚੱਤਰ ਦਾ ਪੀਸ ਹੈ ਜੀ ਇਹ, ਠੀਕ ਹੈ ਜੀ, ਇਹ ਦੋ ਪਚੱਤਰ ਹੈ। ਇਹ ਹੋਊਗਾ ਜੀ ਸਵਾ ਦੋ ਮੀਟਰ। ਇਹ ਤੁਸੀਂ ਆਪਸ ਵਿੱਚ ਕੰਟਰਾਸਟ ਸੂਟ ਰੈਡੀ ਕਰ ਸਕਦੇ ਹੋ ਏਦਾਂ, ਬਹੁਤ ਸੋਹਣਾ ਸੂਟ ਬਣਨਾ ਜੀ, ਕੰਟਰਾਸਟ ਰੈਡੀ ਕਰ ਲਓ। ਇਹ ਵਾਲਾ ਰਹੂਗਾ ਜੀ ਦੋ ਪਚੱਤਰ ਦਾ, ਪਰਪਲ ਜਿਹਾ ਕਲਰ ਹੈ ਜੀ, ਵਾਈਨ, ਦੋ ਮੀਟਰ ਦਾ ਪੀਸ ਰਹਿਣਾ, ਢਾਈ ਮੀਟਰ ਦਾ ਪੀਸ ਰਹਿਣਾ ਜੀ ਇਹ। ਇਹ ਵੀ ਦੋ ਮੀਟਰ ਦਾ ਪੀਸ ਮਿਲੂਗਾ ਤੁਹਾਨੂੰ, ਇਹ ਵੀ ਦੋ ਮੀਟਰ ਦਾ ਮਿਲੂਗਾ ਜੀ, ਇਹ ਵੀ ਦੋ ਮੀਟਰ ਦਾ ਮਿਲਣਾ ਤੁਹਾਨੂੰ। ਲਓ ਜੀ, ਅਗਲਾ ਪੀਸ ਆਊਗਾ ਜੀ, ਲਓ ਮਹਿੰਦੀ, ਸੁੱਕਾ ਮਹਿੰਦੀ ਕਲਰ, ਸੁੱਕਾ ਮਹਿੰਦੀ ਕਲਰ ਹੈ ਜੀ। ਇਹ ਤੁਸੀਂ ਕੰਟਰਾਸਟ ਕਰ ਸਕਦੇ ਹੋ ਲੈਮਨ ਕਲਰ ਦੇ ਨਾਲ। ਲਓ, ਇੱਕ ਲੈਮਨ ਕਲਰ ਦਾ ਪੀਸ ਦਿਖਾਇਆ ਸੀ ਮੈਂ ਤੁਸੀਂ, ਉਹਦੇ ਨਾਲ ਤੁਸੀਂ ਇਹਨੂੰ ਕੰਟਰਾਸਟ ਸੂਟ ਬਣਾ ਸਕਦੇ ਹੋ। ਸੁੱਕਾ ਮਹਿੰਦੀ ਕਲਰ ਤੇ ਲੈਮਨ ਕਲਰ, ਦੋ ਦੋ ਮੀਟਰ ਦੇ ਦੋਨੋਂ ਪੀਸ ਆ, ਸਟ੍ਰੇਟ ਬਾਟਮ ਨਾਲ ਤੁਹਾਡਾ ਸੂਟ ਬਣਨਾ। ਹੈਂਡ ਵਰਕ ਕਰਵਾ ਲਓ ਜੀ, ਬਹੁਤ ਸੋਹਣਾ ਬਣ ਜਾਣਾ ਐਦਾਂ ਕੰਟਰਾਸਟ ਵਿੱਚ। ਲਓ ਜੀ, ਇਹ ਵੀ ਦੋ ਮੀਟਰ ਦਾ ਪੀਸ ਰਹੂਗਾ ਜੀ। ਇਹ ਰਹੂਗਾ ਜੀ ਦੋ ਪੱਚੀ ਦਾ, ਦੋ ਪਚੱਤਰ ਦਾ ਪੀਸ ਹੈ ਜੀ। ਇਹ ਵੀ ਦੋ ਮੀਟਰ ਦਾ ਰਹਿਣਾ ਜੀ। ਲਓ ਜੀ, ਇਹ ਪੀਸ ਵੀ, ਇੱਕ ਮਿੰਟ ਜੀ, ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਦੋ ਮੀਟਰ ਦਾ ਰਹੂਗਾ ਜੀ, ਇਹ ਵੀ ਦੋ ਮੀਟਰ ਦਾ ਰਹਿਣਾ ਜੀ।
ਦੋ ਦੋ ਪੀਸ ਇਕੱਠੇ ਕਰਕੇ ਤੁਸੀਂ ਸੂਟ ਬਣਾ ਸਕਦੇ ਹੋ। ਇਹ ਰਹੂਗਾ ਜੀ ਸਵਾ ਦੋ ਮੀਟਰ ਦਾ ਪੀਸ ਜੀ, ਇਹ ਢਾਈ ਮੀਟਰ ਦਾ ਪੀਸ ਰਹਿਣਾ ਜੀ। ਚੈੱਕ ਕਰੋ ਜੀ। ਅਗਲਾ ਕਲਰ ਆਊਗਾ ਜੀ ਔਰੇਂਜ। ਔਰੇਂਜ ਕਲਰ ਦੇ ਪੀਸ ਵੀ ਲੈ ਸਕਦੇ ਹੋ ਤੁਸੀਂ ਦੋ, ਢਾਈ ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਵੀ ਜਿਹੜਾ ਢਾਈ ਮੀਟਰ ਦਾ ਪੀਸ ਹੈ, ਢਾਈ ਢਾਈ ਮੀਟਰ ਦੇ ਦੋ ਕੱਟ ਲੈ ਸਕਦੇ ਹੋ ਔਰੇਂਜ ਕਲਰ ਦੇ ਵਿੱਚ। ਇਹ ਰਹੂਗਾ ਜੀ ਗਾਜਰੀ ਕਲਰ ਦੇ ਵਿੱਚ, ਮਜੈਂਟਾ ਗਾਜਰੀ ਕਲਰ, ਇਹ ਵੀ ਰਹੂਗਾ ਜੀ ਢਾਈ ਮੀਟਰ ਦਾ ਪੀਸ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਇੱਕ ਸੂਟ ਰੈਡੀ ਕੀਤਾ ਨੀਡਲ ਵਰਕ ਦੇ ਵਿੱਚ। ਤੁਸੀਂ ਵੀ ਐਦਾਂ ਦਾ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਸਾਡਾ ਸੂਟ ਹੋਇਆ ਕਿਸੇ ਕਸਟਮਰ ਦਾ ਰੈਡੀ। ਸਾਡੇ ਕੋਲ ਕਾਫੀ ਸਾਰੇ ਸੂਟ ਰੈਡੀ ਹੋਏ ਆ ਜੀ, ਅਸੀਂ ਤੁਹਾਨੂੰ ਉਹ ਵੀ ਇੱਕ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ। ਜੋ ਫੋਰਨ ਦੇ ਕਸਟਮਰ ਆ ਸਾਡੇ, ਉਹਨਾਂ ਦੇ ਸੂਟ ਬਹੁਤ ਸਾਰੇ ਰੈਡੀ ਹੋਏ ਪਏ ਆ ਜੀ। ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਸਟਿਚਿੰਗ ਵਾਲੇ ਪੈਟਰਨ ਤੇ ਅਸੀਂ, ਉਹ ਵੀ ਜਲਦੀ ਲੈ ਕੇ ਆਵਾਂਗੇ ਜੀ। ਇਹ ਚੈੱਕ ਕਰੋ ਜੀ, ਨੀਡਲ ਵਰਕ ਹੋਇਆ ਜੀ, ਦੇਖ ਸਕਦੇ ਹੋ ਉੱਪਰ ਬੜਾ ਸੋਹਣਾ ਜਿਹਾ ਨੈਕ ਬਣਿਆ ਹੋਇਆ। ਠੀਕ ਹੈ ਜੀ, ਨੈਕ ਵੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ needle work the, neat and clean finishing ਹੈ ਜੀ ਪੂਰੀ ਇਹਦੀ। ਲਓ ਜੀ, ਇਹ ਨੀਚੇ ਦੇਖੋ ਜੀ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਫਿਨਿਸ਼ਿੰਗ ਪੱਟੀ ਲਾ ਕੇ ਇਹਨੂੰ ਕੀਤਾ ਗਿਆ ਰੈਡੀ। ਵਿਕੋਸ ਔਰਗੈਂਜ਼ਾ ਤੇ ਰਹਿਣਾ ਸੂਟ ਇਹ ਵਾਲਾ, ਠੀਕ ਹੈ, ਵਿਕੋਸ ਔਰਗੈਂਜ਼ਾ ਤੇ ਸੂਟ ਰਹਿਣਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਨਾਲ ਬਣੀ ਹੈ ਮੇਰੀ ਭੈਣ ਦੀ ਬਾਟਮ, ਇਹ ਨਾਲ ਬਾਟਮ ਹੈ ਜੀ, ਬਾਟਮ ਦੇ ਉੱਪਰ ਵੀ ਨੀਡਲ ਵਰਕ ਹੋਇਆ ਤੇ ਨਾਲ ਹੀ ਹੋਇਆ ਦੁਪੱਟਾ। ਲਓ ਜੀ, ਇਹ ਹੋਇਆ ਜੀ ਟਾਈ ਡਾਈ ਦੇ ਵਿੱਚ ਦੁਪੱਟਾ ਰੈਡੀ। ਠੀਕ ਹੈ ਜੀ, ਟਾਈ ਡਾਈ ਦੇ ਵਿੱਚ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਗਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਲਓ ਜੀ, ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਪੀਸ। ਲਓ ਜੀ, ਅੱਜ ਦੇ ਰਹਿਣੇ ਜਿਹੜੇ ਪਲੇਨ ਪੀਸ, ਇਹਨਾਂ ਦੀ ਜਿਹੜੀ ਕੱਟ ਰਹਿਣੀ ਹੈ ਜੀ ਚਾਰ ਚਾਰ ਮੀਟਰ ਤੋਂ ਲੈ ਕੇ ਚਾਰ ਪਲੱਸ ਵੀ ਹੋ ਸਕਦੀ ਹੈ। ਆਫਰ ਰਹਿਣੀ ਹੈ ਪੀਸਾਂ ਤੇ, ਚੈੱਕ ਕਰੋ ਜੀ। ਲਓ ਜੀ, ਅੱਜ ਦੇ ਪੀਸਾਂ ਤੇ ਰਹਿਣੀ ਹੈ ਵੱਡੀ ਆਫਰ, ਦੁਸ਼ਹਿਰਾ ਆਫਰ ਰਹਿਣਾ ਜੀ। ਇਹ ਵਾਲਾ ਰਹੂਗਾ ਜੀ ਕ੍ਰਸ਼ ਦੇ ਵਿੱਚ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ, ਕੋਈ ਚੁੱਭਣ ਵਾਲਾ ਨਹੀਂ ਹੈ, ਦੇਖ ਸਕਦੇ ਹੋ ਤੁਸੀਂ। ਚਾਰ ਜਾਂ ਚਾਰ ਪਲੱਸ ਕੱਟ ਹੋਊਗੀ, ਇੱਕ ਪੀਸ ਲਓਗੇ ਡੇਢ ਸੌ ਦਾ। ਠੀਕ ਹੈ ਜੀ, ਚੈੱਕ ਕਰੋ ਜੀ। ਇਹ ਰਹਿਣਾ ਖਾਦੀ ਦੇ ਵਿੱਚ ਵਾਈਨ ਕਲਰ ਦੇ ਵਿੱਚ, ਚਾਰ ਪਲੱਸ ਰਹੂਗਾ ਜੀ, ਚੈੱਕ ਕਰੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਖਾਦੀ ਦੇ ਵਿੱਚ ਸੈਲਫ ਦੇ ਰਹਿਣਾ, ਸੈਲਫ ਵਿੱਚ ਰਹੂਗਾ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਆਉਣਾ, ਸਟਨ ਔਰਗੈਂਜ਼ਾ ਦੇ ਵਿੱਚ। ਠੀਕ ਹੈ ਜੀ, ਇਹ ਜਿਹੜਾ ਆਉਣਾ ਲੱਡੂ ਪੀਲਾ ਕਲਰ, ਇਹ ਆਉਣਾ ਖਾਦੀ ਦੇ ਵਿੱਚ, ਖਾਦੀ ਸ਼ੈਲਕ ਖਾਦੀ ਸਟਾਫ ਹੈ ਜੀ, ਇਹ ਖਾਦੀ ਦੇ ਵਿੱਚ ਆਉਣਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਇੱਕ ਪੀਸ ਦੀ ਡੇਢ ਸੌ, ਜੇਕਰ ਤਿੰਨ ਪੀਸ ਲੈ ਰਹੇ ਹੋ ਤਾਂ ਸਿਰਫ ਤੁਹਾਨੂੰ ਇੱਕ ਸੌ ਪੱਚੀ ਦੇ ਪੈਣੇ ਆ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰਹਿਣਾ।
ਸੈਲਫ ਦਾ ਪੀਸ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ। ਲਓ ਜੀ, ਇਹ ਵਾਲਾ ਦੇਖੋ ਜੀ, ਬਿਲਕੁਲ ਸੌਫਟ ਮੁਲਾਇਮ ਕ੍ਰਸ਼ ਦਾ ਰਹਿਣਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਠੀਕ ਹੈ ਜੀ, ਚੈੱਕ ਕਰੀ ਚਲੋ। ਲਓ ਜੀ, ਗਲਾਸ ਔਰਗੈਂਜਾ ਦੇ ਦੋ ਪੀਸ ਲੈ ਲਓ ਜੀ, ਦੁਪੱਟੇ ਬਣਾ ਲਓ, ਨਾਲ ਤੁਸੀਂ ਕੁਝ ਮਰਜ਼ੀ ਬਣਾ ਸਕਦੇ ਹੋ। ਸਿਰਫ ਪੀਸ ਰਹਿਣਾ, ਇੱਕ ਲਓਗੇ ਡੇਢ ਸੌ ਦਾ, ਤਿੰਨ ਪੀਸ ਲਓਗੇ ਇੱਕ ਸੌ ਪੱਚੀ ਦਾ ਇੱਕ ਪੀਸ ਪੈਣਾ ਜੀ। ਲਓ ਜੀ, ਇਹ ਵਾਲਾ ਰਹਿਣਾ ਜੀ ਆਫ ਵਾਈਟ ਦੇ ਵਿੱਚ, ਇਹ ਵਾਲਾ ਰਹਿਣਾ ਜੀ ਮਸਟਰਡ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਚਾਰ ਤੋਂ ਲੈ ਕੇ ਚਾਰ ਪਲੱਸ ਕੱਟ ਹੋ ਸਕਦੀ ਇਹਨਾਂ ਦੀ। ਇਹ ਵਾਈਨ ਸ਼ੇਡ ਦੇ ਵਿੱਚ ਰਹਿਣਾ ਜੀ। ਇਹ ਪੀਚ ਕਲਰ, ਇਹ ਜਿਹੜੇ ਇੰਗਲਿਸ਼ ਕਲਰ ਆਣਗੇ ਜੀ, ਸਕਿਨ ਪੀਚ ਜੇ ਕਲਰ ਹੈ, ਬਹੁਤ ਪਿਆਰੇ ਜੇ ਪੀਸ ਰਹਿਣਗੇ। ਲਓ ਜੀ, ਇਹ ਆਊਗਾ ਜੀ ਮਾਊਸ ਸ਼ੇਡ ਦੇ ਵਿੱਚ, ਮਾਊਸ ਸ਼ੇਡ ਦੇ ਵਿੱਚ ਆਣਾ। ਇਹ ਆਉਣਾ ਜੀ ਸਕਿਨ ਕਲਰ, ਬਹੁਤ ਸੋਹਣਾ ਬਰਾਊਨ ਜੀ ਸ਼ੇਡ ਦੇ ਵਿੱਚ, ਸਕਿਨ ਬਰਾਊਨ ਜੀ ਸ਼ੇਡ ਦੇ ਵਿੱਚ ਰਹੂਗਾ। ਵਾਈਟ ਪੀਸ ਰਹੂਗਾ ਜੀ, ਪਿੰਕ ਰਹੂਗਾ ਜੀ, ਬੇਬੀ ਪਿੰਕ, ਮਸਟਰਡ ਰਹਿਣਾ ਜੀ। ਲਓ ਜੀ, ਪਿਆਜੀ ਕਲਰ ਰਹਿਣਾ ਜੀ ਇਹ ਇਹ ਰਹਿਣਾ ਜੀ ਮਾਊਸ ਕਲਰ, ਮਾਊਸ ਕਲਰ ਰਹੂਗਾ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ, ਇੰਗਲਿਸ਼ ਕਲਰ ਹੈ। ਠੀਕ ਹੈ ਜੀ, ਇਹ ਦੋ ਪੀਸ ਤੁਹਾਨੂੰ ਵਾਈਟ ਦੇ ਮਿਲ ਜਾਣੇ ਆ। ਇਹ ਮਿਲਣਾ ਜੀ ਫਰੋਜੀ ਪੀਸ, ਸਕਾਈ ਬਲੂ ਕਲਰ। ਲਓ ਜੀ, ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਜਿਹੇ ਕਲਰ ਹੈ ਜੀ। ਇਹ ਵੀ ਮਾਊਸ ਕਲਰ ਦੇ ਵਿੱਚ ਦੋ ਪੀਸ ਮਿਲਣੇ ਆ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ, ਕੱਟ ਰਹਿਣੀ ਚਾਰ ਤੋਂ ਲੈ ਕੇ ਚਾਰ ਪਲੱਸ ਰਹੂਗੀ ਜੀ। ਤੇ ਇਹ ਵਾਲਾ ਦੇਖੋ ਜੀ, ਸਕਿਨ ਬੇਸ ਦੇ ਵਿੱਚ ਰਹਿਣੇ ਦੋ ਪੀਸ। ਲਓ ਜੀ, ਸੇਮ ਕਲਰ ਦੇ ਵਿੱਚ ਇਹ ਰਹਿਣਾ ਵਾਈਨ ਦੇ ਵਿੱਚ, ਵਾਈਨ ਕਲਰ ਦੇ ਵਿੱਚ ਰਹਿਣਾ। ਨੀਡਲ ਵਰਕ ਕਰੋ, ਬਹੁਤ ਸੋਹਣੇ ਸੂਟ ਬਣਨੇ ਤੁਹਾਡੇ। ਬਾਕੀ ਤੁਸੀਂ ਦੇਖਦੇ ਹੋਵੋਗੇ, ਮਾਰਕੀਟ ਜਾਂਦੇ ਹੋਵੋਗੇ, ਜਦੋਂ ਆਪਾਂ ਸੂਟ ਲੈਂਦੇ ਆ, ਹੈਵੀ ਸੂਟ ਲੈਂਦੇ ਆ ਜੀ, ਸਿਰਫ ਇਹਨਾਂ ਦੇ ਉੱਪਰ ਹੀ ਪੂਰੇ ਵਰਕ ਪੰਜ ਪੰਜ ਹਜ਼ਾਰ ਵਾਲੇ ਸੂਟ ਰੈਡੀ ਆ ਜੀ, ਨਾਲ ਹੀ ਸੇਮ ਸਟੱਫ ਦੇ ਦੁਪੱਟੇ ਰੈਡੀ ਆ। ਐਦਾਂ ਦੇ ਸੂਟ ਤੁਹਾਨੂੰ ਦੇਖਣ ਨੂੰ ਮਿਲਣਗੇ। ਅੱਜ ਵੱਡੀ ਆਫਰ ਵਿੱਚ ਦੇ ਰਹੇ ਆ ਤੁਹਾਨੂੰ ਪੀਸ। ਠੀਕ ਹੈ ਜੀ, ਲਓ ਜੀ, ਤੁਸੀਂ ਅੱਜ ਦੀ ਵੀਡੀਓ ਦਾ ਲੈ ਸਕਦੇ ਹੋ ਲਾਭ। ਅਗਲੇ ਪੀਸ ਚੈੱਕ ਕਰੋ ਜੀ। ਲਓ ਜੀ, ਇਹ ਵੀ ਰਹਿਣਾ ਕ੍ਰਸ਼ ਦੇ ਵਿੱਚ, ਪੀਚ ਪਿੰਕ ਦਾ ਪੀਸ ਹੈ, ਸਕਿਨ ਬੇਸ ਤੇ ਰਹਿਣਾ ਜੀ, ਲੈਮਨ ਕਲਰ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਰਹਿਣਾ ਪਿਸਤਾ ਗ੍ਰੀਨ ਜਿਹਾ ਕਲਰ, ਇਹ ਵੀ ਲੈਮਨ ਕਲਰ ਰਹੂਗਾ ਜੀ। ਇਹ ਪੀਚ ਕਲਰ ਆਉਣਾ, ਇਹ ਆਊਗਾ ਜੀ ਪਿੰਕ ਕਲਰ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਸਕਿਨ ਪੀਸ ਰਹਿਣਗੇ ਜੀ, ਲਵੰਡਰ ਕਲਰ ਦੇ ਵਿੱਚ ਰਹੂਗਾ। ਇਹ ਵੀ ਮਾਊਸ ਸ਼ੇਡ ਦੇ ਵਿੱਚ ਰਹਿਣਾ ਜੀ। ਪੀਸ ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਇਹ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਿਲਕੁਲ ਸੌਫਟ ਸਟੱਫ ਰਹਿਣਾ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਪੀਚ ਜਿਹਾ ਕਲਰ ਆਉਣਾ, ਪਿੰਕ ਪੀਚ ਜਿਹਾ ਕਲਰ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਇਹ ਗ੍ਰੀਨ ਸ਼ੇਡ ਦੇ ਵਿੱਚ ਆਊਗਾ, ਥੋੜਾ ਡਲ ਆ ਰਿਹਾ ਕਲਰ, ਠੀਕ ਜੀ, ਸ਼ੇਡ 'ਚ ਪਰ ਗ੍ਰੇ ਆ ਰਿਹਾ ਜੀ ਇਹ ਵਾਲਾ। ਲਓ ਜੀ, ਇਹ ਵਾਲਾ ਸਟੱਫ ਚੈੱਕ ਕਰੋ, ਇਹ ਵੀ ਨਿਊ ਸਟੱਫ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਲਓ ਜੀ, ਕਲਰ ਚੈੱਕ ਕਰੀ ਚੱਲੋ, ਬਹੁਤ ਹੀ ਪਿਆਰੇ ਪਿਆਰੇ ਕਲਰਾਂ ਵਿੱਚ ਲਿਆਏ ਆ ਸੂਟ। ਚਾਰ ਪਲੱਸ ਰਹਿਣੀ ਇਹਨਾਂ ਦੀ ਕੱਟ, ਪ੍ਰਾਈਸ ਰਹਿਣੀ ਹੈ ਸਿਰਫ ਇੱਕ ਸੌ ਪੱਚੀ ਰੁਪਏ ਦਾ ਪੀਸ। ਲਓ, ਠੀਕ ਹੈ ਜੀ, ਤਿੰਨ ਪੀਸ ਲਓਗੇ ਇੱਕ ਸੌ ਪੱਚੀ ਦੇ, ਇੱਕ ਲਓਗੇ ਤਾਂ ਡੇਢ ਸੌ ਦੇ ਪੈਣਾ ਜੀ। ਸ਼ਿਪਿੰਗ ਐਕਸਟਰਾ ਚਾਰਜ ਵੀ ਲੱਗੂਗਾ ਤੁਹਾਨੂੰ, ਸ਼ਿਪਿੰਗ ਚਾਰਜ ਐਕਸਟਰਾ ਹੀ ਲੱਗਣਾ। ਲਓ ਜੀ, ਇਸ ਤੋਂ ਅਗਲੇ ਪੀਸ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਮਹਿੰਦੀ ਜੀ ਕਲਰ ਚ ਆਊਗਾ, ਮਹਿੰਦੀ ਕਲਰ ਚ ਆਉਣਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਡਲ ਆ ਰਿਹਾ ਪਰ ਇਹ ਗੋਲਡਨ ਪੀਸ ਹੈ ਜੀ। ਜੀ ਇਹ ਸਕਿਨ ਕਲਰ ਆ ਰਿਹਾ, ਪਰ ਜਿਹੜਾ ਪੀਸ ਹੈ ਜੀ ਇਹ ਗੋਲਡਨ ਸਕਿਨ, ਗੋਲਡਨ ਗ੍ਰੀਨ ਜਿਹਾ ਪੀਸ ਹੈ। ਲਓ ਜੀ, ਇਹ ਰਹੂਗਾ ਪਿੰਕ ਜਿਹਾ ਕਲਰ ਚ। ਇਹ ਕ੍ਰਸ਼ ਚ ਆ ਗਿਆ ਜੀ ਗੋਲਡਨ ਤੇ ਵਾਈਟ ਦੇ ਵਿੱਚ, ਗੋਲਡਨ ਤੇ ਵਾਈਟ ਦੇ ਵਿੱਚ ਆਉਣਾ ਜੀ ਕ੍ਰਸ਼ ਦੇ ਵਿੱਚ। ਇਹ ਲਾਈਟ ਲਵੰਡਰ ਕਲਰ ਦਾ ਆਊਗਾ ਜੀ, ਇਹ ਵੀ ਗੋਲਡਨ ਤੇ ਲਵੰਡਰ ਕਲਰ ਕ੍ਰਸ਼ ਦੇ ਵਿੱਚ ਆਣਾ। ਇਹ ਆਊਗਾ ਜੀ ਪਿਆਜੀ ਜਿਹਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਕੱਟ ਵੀ ਦੇ ਰਹੇ ਹਾਂ ਤੁਹਾਨੂੰ ਚਾਰ ਪਲੱਸ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਤੁਸੀਂ ਇਹਦਾ ਕੰਟਰਾਸਟ ਕਰਕੇ ਲੈ ਸਕਦੇ ਹੋ ਸੂਟ। ਇਹ ਗ੍ਰੇ ਕਲਰ ਆਊਗਾ ਜੀ, ਇਹ ਮਾਊਸ ਕਲਰ ਆਊਗਾ, ਇਹ ਬਰਬਰੀ ਦਾ ਪੀਸ ਰਹਿਣਾ ਪਿੰਕ ਵਾਲਾ। ਲਓ ਜੀ, ਇਹ ਆਊਗਾ ਜੀ ਲਾਈਟ ਪਿਸਤਾ ਕਲਰ, ਲਾਈਟ ਪਿਸਤਾ ਕਲਰ ਆਉਣਾ, ਸੀ ਗ੍ਰੀਨ ਕਲਰ ਆਉਣਾ, ਇਹ ਪਿਆਜੀ ਕਲਰ ਆਊਗਾ ਜੀ, ਇਹ ਵੀ ਮਾਊਸ ਕਲਰ ਆਉਣਾ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਇੰਗਲਿਸ਼ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ। ਇਹ ਆਊਗਾ ਜੀ ਪਿਆਜੀ ਕਲਰ। ਲਓ ਜੀ, ਸਕਿਨ ਮਾਊਸ ਕਲਰ ਆਉਣਾ, ਇਹ ਕ੍ਰਸ਼ ਦੇ ਵਿੱਚ ਆਊਗਾ ਜੀ ਸਕਿਨ ਕਲਰ। ਇਹ ਆਊਗਾ ਜੀ ਥੋੜੀ ਜਿਹੀ ਬਰਾਊਨ ਸ਼ੇਡ ਦੇ ਵਿੱਚ। ਲਓ ਜੀ, ਇਹ ਤੁਸੀਂ ਲੈ ਸਕਦੇ ਹੋ ਮੈਚਿੰਗ ਕਰਕੇ ਇਹਨਾਂ ਦੋਨਾਂ ਨੂੰ, ਬਹੁਤ ਪਿਆਰੇ ਜਿਹੇ ਪੀਸ ਹੈ। ਤੇ ਇਹ ਵਾਲਾ ਦੇਖੋ ਜੀ ਲਾਈਟ ਲਵੰਡਰ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ।